ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਮਸਾਲੇ ਵਾਲੇ ਚਿੱਟੇ ਛੋਲਿਆਂ ਦੀ ਬਹੁਤ ਹੀ ਜ਼ਿਆਦਾ ਵਧੀਆ tasty sabji. ਇਹਦੇ ਵਾਸਤੇ ਆਪਾਂ ਇਹਨੂੰ 4-5 ਘੰਟੇ ਭਿਉਂ ਕੇ ਰੱਖਿਆ ਸੀ ਤੇ ਹੁਣ ਆਪਾਂ ਇਹਨੂੰ ਕੁੱਕਰ ਦੇ ਵਿੱਚ 6-7 ਵਿਸਲਾਂ ਵਜਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਾਂਗੇ। ਸਭ ਤੋਂ ਪਹਿਲਾਂ ਆਪਾਂ ਪਾਣੀ ਨੂੰ ਗਰਮ ਕਰਕੇ ਇਹਦੇ ਵਿੱਚ ਪਾਵਾਂਗੇ ਛੋਟੀ ਇਲਾਇਚੀ, ਠੀਕ ਹੈ ਜੀ। ਇਹਦਾ ਥੋੜ੍ਹਾ ਥੋੜ੍ਹਾ ਇਹਦਾ ਟੇਸਟ ਬਹੁਤ ਵਧੀਆ ਆਊਗਾ ਆਪਣੇ ਛੋਲਿਆਂ ਦੇ ਵਿੱਚ। ਤੇ ਇੱਕ ਚਮਚਾ ਤੋਂ ਘੱਟ ਆਪਾਂ ਥੋੜ੍ਹਾ ਜਿਹਾ ਪਾਇਆ ਇਹਦੇ ਵਿੱਚ ਨਮਕ ਤੇ ਚੌਥਾ ਹਿੱਸਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ। ਇਹ ਤੁਸੀਂ ਜ਼ਰੂਰ ਪਾਇਓ, ਠੀਕ ਹੈ ਜੀ। ਜੇ ਤੁਸੀਂ ਚਾਹੋ ਤਾਂ ਚਾਹ ਪੱਤੀ ਦਾ ਪਾਣੀ ਵੀ ਪਾ ਸਕਦੇ ਹੋ। ਤੇ ਹੁਣ ਸਾਰੇ ਛੋਲਿਆਂ ਨੂੰ ਆਪਾਂ ਪਾਣੀ ਦੇ ਵਿੱਚ ਇਸ ਤਰ੍ਹਾਂ ਐਡ ਕਰ ਦਾਂਗੇ ਤੇ 6-7 ਇਹਦੀਆਂ ਵਜਾਵਾਂਗੇ ਆਪਾਂ ਵਿਸਲਾਂ। ਲਓ ਜੀ, ਹੁਣ ਕੁੱਕਰ ਨੂੰ ਕਰਾਂਗੇ ਆਪਾਂ ਬੰਦ ਤੇ ਬਹੁਤ ਹੀ ਵਧੀਆ ਇਸ ਤਰੀਕੇ ਨਾਲ ਆਪਾਂ ਇਹ ਸਬਜ਼ੀ ਨੂੰ ਬਣਾ ਕੇ ਆਪਾਂ ਤਿਆਰ ਕਰਨੀ ਆ। ਬਿਲਕੁਲ ਆਪਾਂ ਜਿਹੜੀ ਹੋਟਲ ਤੋਂ ਲੈ ਕੇ ਆਉਂਦੇ ਆ, ਸੇਮ ਬਿਲਕੁਲ ਆਪਾਂ ਉਸ ਤਰ੍ਹਾਂ ਦੀ ਇਹਨੂੰ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਵਧੀਆ ਤੇ ਟੇਸਟੀ। ਲਓ ਜੀ, ਹੁਣ ਆਪਾਂ ਇਹਦੀਆਂ ਵਿਸਲਾਂ ਵਜਾਵਾਂਗੇ 6-7। ਤੇ ਇੱਧਰ ਆਪਾਂ ਸਾਰਾ ਸਮਾਨ ਕੱਟ ਲਾਂਗੇ। ਆਪਾਂ ਮੋਟੇ-ਮੋਟੇ ਸਾਈਜ਼ ਦੇ ਵਿੱਚ ਪਿਆਜ਼ ਕੱਟੇ ਨੇ, ਅਦਰਕ ਕੱਟਿਆ ਹੋਇਆ, ਲਸਣ, ਟਮਾਟਰ, ਹਰੀਆਂ ਮਿਰਚਾਂ, ਇਹ ਆਪਣੇ ਕੋਲੇ ਕੜੀ ਪੱਤਾ ਤੇ ਹਰਾ ਧਨੀਆ ਨੂੰ ਆਪਾਂ ਬਾਅਦ ਵਿੱਚ ਯੂਜ਼ ਕਰਾਂਗੇ। ਇਹ ਸਾਰੇ ਸਮਾਨ ਨੂੰ ਆਪਾਂ ਹੁਣ ਮਿਕਸਰ ਦੇ ਵਿੱਚ ਕਰ ਲਿਆ ਗ੍ਰਾਈਂਡ, ਠੀਕ ਹੈ ਜੀ। ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਤੇ ਹੁਣ ਇੱਕ ਕੜਾਹੀ ਦੇ ਵਿੱਚ ਆਪਾਂ ਸਰੋਂ ਦੇ ਤੇਲ ਦੀ ਕੜਛੀ ਨੂੰ ਪਾ ਕੇ ਚੰਗੀ ਤਰ੍ਹਾਂ ਸਰਸੋਂ ਦੇ ਤੇਲ ਨੂੰ ਗਰਮ ਕਰਕੇ ਇਹਦੇ ਵਿੱਚ ਪਾਵਾਂਗੇ ਆਪਾਂ ਸੁੱਕੀਆਂ ਲਾਲ ਮਿਰਚਾਂ, ਠੀਕ ਹੈ ਜੀ। ਇਹਦੇ ਨਾਲ ਆਪਣੀ ਸਬਜ਼ੀ ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈ। ਜਦੋਂ ਵੀ ਆਪਾਂ ਬਾਹਰੋਂ ਸਬਜ਼ੀ ਲੈ ਕੇ ਆਉਂਦੇ ਹਾਂ, ਉਹ ਬਿਲਕੁਲ ਸੇਮ ਇਸੇ ਤਰੀਕੇ ਨਾਲ ਤਿਆਰ ਕਰਦੇ ਨੇ। ਤੇ ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਸੌਂਫ ਦਾ ਤੇ ਅੱਧਾ ਚਮਚਾ ਪਾਇਆ ਆਪਾਂ ਇਹਦੇ ਵਿੱਚ ਅਜਵਾਇਣ ਦਾ, ਠੀਕ ਹੈ ਜੀ। ਚੌਥਾ ਹਿੱਸਾ ਪਾਵਾਂਗੇ ਕਾਲੀ ਮਿਰਚ। ਕਾਲੀ ਮਿਰਚ ਤੁਸੀਂ ਸਬਜ਼ੀ 'ਚ ਜ਼ਰੂਰ ਐਡ ਕਰਿਓ। ਤੇ ਨਾਲ ਹੀ ਪਾਵਾਂਗੇ ਇੱਕ ਚਮਚਾ ਭਰ ਕੇ ਆਪਾਂ ਇਹਦੇ ਵਿੱਚ ਜੀਰੇ ਦਾ, ਠੀਕ ਹੈ ਜੀ। ਇਹ ਸਾਰੇ ਖੜੇ ਮਸਾਲੇ ਤੁਸੀਂ ਜ਼ਰੂਰ ਐਡ ਕਰਨੇ ਹੈਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚਾ ਵੱਡਾ ਭਰ ਕੇ ਸੁੱਕਾ ਧਨੀਆ, ਜਿਹਨੂੰ ਆਪਾਂ ਹੱਥਾਂ ਨਾਲ ਮੈਸ਼ ਕਰ ਲਿਆ ਸੀ। ਤੇ ਹੁਣ 1 ਮਿੰਟ ਲਈ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਪਕਾਵਾਂਗੇ ਇਸ ਤਰੀਕੇ ਨਾਲ, ਤਾਂ ਕਿ ਇਹਦੀ ਖੁਸ਼ਬੂ ਬਹੁਤ ਵਧੀਆ ਆਵੇ। ਤੇ ਨਾਲ ਹੀ ਪਾਵਾਂਗੇ ਹੁਣ ਆਪਾਂ ਇਹਦੇ ਵਿੱਚ ਚੌਥਾ ਹਿੱਸਾ ਰਾਈ ਦਾ। ਇਹ ਤੁਸੀਂ ਜ਼ਰੂਰ ਐਡ ਕਰਿਓ, ਇਹਦੇ ਨਾਲ ਆਪਣੀ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਆਊਗਾ। ਇਸ ਤਰੀਕੇ ਦੇ ਨਾਲ ਤੁਸੀਂ ਸੁੱਕੇ ਮਸਾਲਿਆਂ ਨੂੰ ਪਾ ਕੇ ਇਹ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਹੁਣ ਆਪਾਂ ਜਿਹੜਾ ਮਿਕਸੀ ਦੇ ਵਿੱਚ ਗ੍ਰਾਈਂਡ ਕੀਤਾ ਸੀ ਮਸਾਲਾ, ਉਹ ਸਾਰੇ ਨੂੰ ਸਿਰਫ ਪਿਆਜ਼ ਹੀ ਆਏ, ਠੀਕ ਆ ਜੀ। ਇਹਦੇ ਵਿੱਚ ਆਪਾਂ ਕੋਈ ਅਦਰਕ ਲਸਣ ਨਹੀਂ ਪਾਇਆ। ਸਭ ਤੋਂ ਪਹਿਲਾਂ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ, ਕਿਉਂਕਿ ਜਿਹੜੇ ਆਪਾਂ ਛੋਲਿਆਂ ਦੀ ਸਬਜ਼ੀ ਬਣਾ ਰਹੇ ਹਾਂ, ਬਹੁਤ ਹੀ ਵਧੀਆ ਤੇ ਟੇਸਟੀ। ਤੁਹਾਨੂੰ ਆਪਾਂ ਦੱਸਿਆ, ਜਿਹੜੇ ਆਪਾਂ ਛੋਲੇ ਭਟੂਰਿਆਂ ਦੇ ਨਾਲ ਸਬਜ਼ੀ ਨੂੰ ਖਾਂਦੇ, ਇਹ ਉਹ ਵਾਲੇ ਛੋਲਿਆਂ ਨੂੰ ਆਪਾਂ ਬਣਾ ਕੇ ਤਿਆਰ ਕਰ ਰਹੇ ਹਾਂ। ਲਓ ਜੀ, ਹੁਣ ਆਪਾਂ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਇਸ ਮਸਾਲੇ ਨੂੰ, ਕੱਲੇ ਪਿਆਜ਼ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਲਓ ਜੀ, 1-2 ਮਿੰਟ ਤੋਂ ਆਪਾਂ ਨੂੰ ਜ਼ਿਆਦਾ ਹੋ ਗਿਆ ਉਹਨੂੰ ਭੁੰਨਦੇ ਨੂੰ, ਇਹ ਹਲਕਾ ਬਰਾਊਨ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ ਤੇ ਹਰੀਆਂ ਮਿਰਚਾਂ ਦੀ ਪੇਸਟ। ਇਹਨੂੰ ਆਪਾਂ ਜ਼ਰੂਰਤ ਤੋਂ ਜ਼ਿਆਦਾ ਨਹੀਂ ਕੀਤਾ ਹੈਗਾ, ਇਹਨੂੰ ਸਿਰਫ ਆਪਾਂ ਦਰਦਰਾ ਜਿਹਾ ਰੱਖਿਆ ਹਲਕਾ, ਤਾਂ ਕਿ ਆਪਣੀ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਵੇ। ਲਓ ਜੀ, ਹੁਣ ਆਪਾਂ ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਕੱਚਾਪਨ ਖਤਮ ਕਰਨ ਲਈ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤੇ ਬਹੁਤ ਵਧੀਆ ਇਹ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਾਂਗੇ। ਤੁਸੀਂ ਇਹਨੂੰ ਘਰੇ ਪੂਰੀਆਂ ਕੱਢ ਕੇ ਵੀ ਖਾ ਸਕਦੇ ਹੋ ਤੇ ਇਹਨੂੰ ਭਟੂਰਿਆਂ ਨਾਲ ਵੀ ਖਾ ਸਕਦੇ ਹੋ। ਜਿਵੇਂ ਤੁਹਾਨੂੰ ਵਧੀਆ ਲੱਗਦਾ, ਉਸੇ ਤਰੀਕੇ ਨਾਲ ਤੁਸੀਂ ਇਸ ਸਬਜ਼ੀ ਨੂੰ ਖਾ ਸਕਦੇ ਹੋ, ਬਹੁਤ ਵਧੀਆ ਲੱਗਦੀ ਹੈ। ਤੇ ਹੁਣ ਪਾਵਾਂਗੇ ਆਪਾਂ ਇਸ ਟਾਈਮ ਇਹਦੇ ਉੱਤੇ ਕੜੀ ਪੱਤਾ, ਠੀਕ ਆ ਜੀ। ਇਹ ਬਿਲਕੁਲ ਫਰੈਸ਼ ਕੜੀ ਪੱਤਾ ਆਪਾਂ ਲੈ ਕੇ ਆਏ ਹਾਂ। ਇਹਨੂੰ ਚੰਗੀ ਤਰ੍ਹਾਂ ਧੋ ਕੇ ਇਸ ਤਰ੍ਹਾਂ ਆਪਾਂ ਹੱਥਾਂ ਨਾਲ ਕੱਟ ਕੇ ਤੇ ਇਹਨੂੰ ਆਪਾਂ ਮਸਾਲੇ ਦੇ ਵਿੱਚ ਐਡ ਕਰ ਦਾਂਗੇ। ਇਹਨੂੰ ਆਪਾਂ ਪਹਿਲਾਂ ਵੀ ਐਡ ਕਰ ਸਕਦੇ ਸੀ, ਕਿਉਂਕਿ ਇੱਕੋ ਦਮ ਜਦੋਂ ਆਪਾਂ ਇਹਨੂੰ ਤੇਲ ਦੇ ਵਿੱਚ ਛੱਡਾਂਗੇ, ਬਿਲਕੁਲ ਬਰਾਊਨ ਹੋ ਜਾਂਦਾ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਇਹਨੂੰ ਮਸਾਲੇ ਨੂੰ ਭੁੰਨ ਕੇ ਫਿਰ ਇਹਨੂੰ ਐਡ ਕੀਤਾ। ਜੇ ਤੁਸੀਂ ਉਸ ਤਰ੍ਹਾਂ ਵੀ ਪਾਉਣਾ ਚਾਹੁੰਦੇ ਹੋ ਤਾਂ ਉਸ ਤਰ੍ਹਾਂ ਵੀ ਤੁਸੀਂ ਇਹਨੂੰ ਐਡ ਕਰ ਸਕਦੇ ਹੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਉਹਦਾ ਟੇਸਟ ਵੀ ਬਹੁਤ ਵਧੀਆ ਆਊਗਾ। ਲਓ ਜੀ, ਛੋਲੇ ਆਪਣੇ ਉਬਲ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਦੂਜੀ ਸਾਈਡ ਆਪਾਂ ਇਹਨੂੰ ਮਸਾਲੇ ਨੂੰ ਬਣਾ ਕੇ ਤਿਆਰ ਕਰ ਰਹੇ ਹਾਂ। ਤੇ ਆਪਣੇ ਪਿਆਜ਼ ਤੇ ਅਦਰਕ ਲਸਣ ਚੰਗੀ ਤਰ੍ਹਾਂ ਬਰਾਊਨ ਹੋ ਚੁੱਕੇ ਨੇ। ਤੇ ਹੁਣ ਆਪਾਂ ਟਮਾਟਰ ਦੀ ਜਿਹੜੀ ਪਿਊਰੀ ਬਣਾ ਕੇ ਰੱਖੀ ਸੀ, ਉਹਨੂੰ ਵੀ ਆਪਾਂ ਹੁਣ ਮਸਾਲੇ ਦੇ ਵਿੱਚ ਐਡ ਕਰ ਦਾਂਗੇ। ਤੇ ਹੁਣ ਚੰਗੀ ਤਰ੍ਹਾਂ ਆਪਾਂ ਟਮਾਟਰ ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਆਵੇ। ਕਈ ਵਾਰੀ ਆਪਾਂ ਜਦੋਂ ਗ੍ਰਾਈਂਡ ਕਰਕੇ ਮਸਾਲੇ ਨੂੰ ਮਿਕਸੀ ਦੇ ਵਿੱਚ ਉਹਦੀ ਸਬਜ਼ੀ ਬਣਾ ਕੇ ਤਿਆਰ ਕਰਦੇ ਹਾਂ, ਉਹਦੀ ਸਮੈਲ ਬਹੁਤ ਜ਼ਿਆਦਾ ਆਉਂਦੀ ਹੁੰਦੀ ਪਿਆਜ਼ਾਂ ਦਾ ਕੱਚਾਪਨ ਜਿਹਾ ਆਪਾਂ ਨੂੰ ਹਰ ਵਕਤ ਮਸਾਲੇ 'ਚ ਮਹਿਸੂਸ ਹੁੰਦਾ। ਇਸ ਕਰਕੇ ਤੁਸੀਂ ਪਿਆਜ਼ ਨੂੰ ਜ਼ਰੂਰਤ ਤੋਂ ਜ਼ਿਆਦਾ ਹੀ ਬਰਾਊਨ ਕਰਨਾ, ਠੀਕ ਹੈ ਜੀ। ਜੇ ਤੁਸੀਂ ਚਾਹੋ ਤਾਂ ਪਹਿਲਾਂ ਵੀ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਕੇ ਉਹਨੂੰ ਮਿਕਸਰ ਦੇ ਵਿੱਚ ਗ੍ਰਾਈਂਡ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਮੀਡੀਅਮ ਗੈਸ ਕਰਕੇ ਇਹਦੇ 'ਚ ਇੱਕ ਚਮਚਾ ਨਮਕ ਦਾ ਪਾਇਆ। ਤੁਸੀਂ ਯਾਦ ਰੱਖਿਓ, ਆਪਾਂ ਛੋਲਿਆਂ ਦੇ ਵਿੱਚ ਵੀ ਇੱਕ ਚਮਚਾ ਨਮਕ ਦਾ ਪਾਇਆ ਸੀ, ਠੀਕ ਹੈ ਜੀ। ਇਸ ਲਈ ਆਪਾਂ ਪਹਿਲਾਂ ਥੋੜ੍ਹਾ ਪਾਵਾਂਗੇ, ਜਦੋਂ ਆਪਾਂ ਨੂੰ ਜ਼ਰੂਰਤ ਹੋਊਗੀ ਤਾਂ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਹੋਰ ਐਡ ਕਰਾਂਗੇ। ਲਓ ਜੀ, ਮਸਾਲੇ ਦੇ ਵਿੱਚ ਆਪਾਂ ਨਮਕ ਇਸ ਕਰਕੇ ਪਾਇਆ ਕਿ ਟਮਾਟਰ ਤੇ ਪਿਆਜ਼ ਚੰਗੀ ਤਰ੍ਹਾਂ ਆਪਸ ਵਿੱਚ ਘੁਲ ਜਾਣ। ਫਿਰ ਫਿਲਹਾਲ ਤਾਂ ਇਹ ਸਾਰੇ ਘੁਲੇ ਹੋਏ ਨੇ, ਪਰ ਇਹਨੂੰ ਥੋੜ੍ਹਾ ਜਿਹਾ ਪੱਕਣ ਵਾਸਤੇ 1-2 ਮਿੰਟ ਆਪਾਂ ਦੇਵਾਂਗੇ, ਠੀਕ ਹੈ ਜੀ। ਲਓ ਜੀ, ਇੱਕ ਚਮਚਾ ਪਾਵਾਂਗੇ ਆਪਾਂ ਹਲਦੀ ਤੇ ਨਾਲ ਹੀ ਪਾ ਦਾਂਗੇ ਆਪਾਂ ਇੱਕ ਚਮਚੇ ਥੋੜ੍ਹਾ ਜਿਹਾ ਘੱਟ ਦੇਗੀ ਮਿਰਚ, ਤਾਂ ਕਿ ਆਪਣਾ ਕਲਰ ਬਹੁਤ ਵਧੀਆ ਆਵੇ ਸਬਜ਼ੀ ਦਾ। ਤੇ ਹਲਕੀ ਚੌਥਾ ਹਿੱਸਾ ਪਾਇਆ ਆਪਾਂ ਲਾਲ ਮਿਰਚ ਦਾ, ਠੀਕ ਹੈ ਜੀ। ਲਾਲ ਮਿਰਚ ਆਪਾਂ ਜ਼ਿਆਦਾ ਐਡ ਨਹੀਂ ਕਰਨਾ। ਇੱਕ ਚਮਚੇ ਤੋਂ ਥੋੜ੍ਹਾ ਜਿਹਾ ਘੱਟ ਪਾਇਆ ਆਪਾਂ ਗਰਮ ਮਸਾਲੇ ਦਾ। ਇਹ ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਜਿੰਨਾ ਤੁਹਾਨੂੰ ਵਧੀਆ ਲੱਗਦਾ। ਜੇ ਤੁਹਾਨੂੰ ਜ਼ਿਆਦਾ ਤਿੱਖਾ ਖਾਣਾ ਪਸੰਦ ਹੈ, ਤੁਸੀਂ ਜ਼ਿਆਦਾ ਪਾ ਸਕਦੇ ਹੋ। ਜੇ ਤੁਹਾਨੂੰ ਲਿਮਟ ਦਾ ਖਾਣਾ ਪਸੰਦ ਹੈ ਤਾਂ ਤੁਸੀਂ ਉਸ ਤਰੀਕੇ ਨਾਲ ਇਹਨੂੰ ਪਾ ਕੇ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮਸਾਲੇ ਨੂੰ ਆਪਾਂ ਭੁੰਨਾਂਗੇ। ਲਓ ਜੀ, ਗੈਸ ਆਪਣਾ ਬਿਲਕੁਲ ਮੀਡੀਅਮ ਆ, ਆਪਾਂ ਬਿਲਕੁਲ ਇਹਦਾ ਕੱਚਾਪਨ ਖਤਮ ਕਰ ਲਈ ਮਸਾਲਿਆਂ ਦਾ। ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਦੇ ਪਏ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਇਹ ਆਪਣੇ ਕੋਲੇ ਹੈਗਾ ਛੋਲਿਆਂ ਦਾ ਪਾਣੀ, ਜਿਸ ਪਾਣੀ ਦੇ ਵਿੱਚ ਆਪਾਂ ਛੋਲਿਆਂ ਨੂੰ ਉਬਾਲਿਆ ਸੀ, ਉਸੇ ਪਾਣੀ ਦੀ ਇੱਕ ਦੋ ਕੜਛੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਣਾ ਵਾ, ਤਾਂ ਕਿ ਆਪਣੇ ਮਸਾਲੇ ਦਾ ਟੇਸਟ ਵੀ ਬਹੁਤ ਵਧੀਆ ਆਵੇ। ਤੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਤਾਂ ਜ਼ਰੂਰ ਹੁੰਦੀ ਹੈ, ਜੇ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਨਾਰਮਲ ਪਾਣੀ ਨੂੰ ਵੀ ਉਸ ਤਰ੍ਹਾਂ ਗਰਮ ਕਰਕੇ ਉਹਨੂੰ ਯੂਜ਼ ਕਰ ਸਕਦੇ ਹੋ। ਤੇ ਇਸੇ ਪਾਣੀ ਦੇ ਆਪਾਂ ਫਾਇਦੇ ਉਠਾਵਾਂਗੇ, ਇਸੇ ਕਰਕੇ ਆਪਾਂ ਉਸੇ ਦੇ ਨਾਲ ਹੀ ਮਸਾਲੇ ਨੂੰ ਭੁੰਨਾਂਗੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, 1-2 ਮਿੰਟ ਆਪਾਂ ਇਹਨੂੰ ਢੱਕ ਕੇ ਪਕਾਇਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਚੀਨੀ ਦਾ।
ਇਹ ਜ਼ਰੂਰ ਪਾਇਓ ਤਾਂ ਕਿ ਆਪਣੇ ਛੋਲਿਆਂ ਦੇ ਵਿੱਚ ਥੋੜ੍ਹੀ ਜਿਹੀ ਖਟਾਸ ਜਿਹੀ ਆ ਜਾਂਦੀ ਹੈਗੀ ਹੈ। ਤੇ ਇਹ ਪਾਇਆ ਆਪਾਂ ਚੌਥੇ ਹਿੱਸੇ ਤੋਂ ਵੀ ਘੱਟ ਆਮਚੂਰ, ਤਾਂ ਕਿ ਖੱਟਾ ਮਿੱਠਾ ਟੇਸਟ ਆਪਣੇ ਛੋਲਿਆਂ ਦੀ ਸਬਜ਼ੀ 'ਚ ਆਵੇ, ਤਾਂ ਕਿ ਆਪਾਂ ਨੂੰ ਖਾਣ 'ਚ ਬਹੁਤ ਜ਼ਿਆਦਾ ਵਧੀਆ ਲੱਗੇ, ਠੀਕ ਹੈ ਜੀ। ਇਹ ਤੁਸੀਂ ਜ਼ਰੂਰ ਪਾਇਓ। ਜੇ ਤੁਸੀਂ ਖੰਡ ਦੀ ਜਗ੍ਹਾ ਦੇ ਵਿੱਚ ਥੋੜ੍ਹੀ ਜਿਹੀ ਸ਼ੱਕਰ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਪਰ ਜ਼ਰੂਰਤ ਤੋਂ ਜ਼ਿਆਦਾ ਤੁਸੀਂ ਕੁਛ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਹਰ ਚੀਜ਼ ਜ਼ਰੂਰਤ ਦੇ ਮੁਤਾਬਕ ਹੀ ਤੁਸੀਂ ਪਾਇਓ। ਲਓ ਜੀ, ਹੁਣ ਆਪਾਂ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਥੋੜ੍ਹਾ ਜਿਹਾ ਪਾਣੀ ਆਪਾਂ ਉਹੀ ਪਾਣੀ ਇਹਦੇ 'ਚ ਥੋੜ੍ਹਾ ਜਿਹਾ ਹੋਰ ਐਡ ਕੀਤਾ ਸੀ, ਠੀਕ ਹੈ ਜੀ। ਹੁਣ ਆਪਾਂ ਮਸਾਲੇ ਨੂੰ ਥੋੜ੍ਹਾ ਜਿਹਾ ਹੋਰ ਭੁੰਨ ਲਾਂਗੇ, ਕਿਉਂਕਿ ਸਾਰੀ ਸਬਜ਼ੀ ਮਸਾਲੇ ਦੇ ਸਿਰ 'ਤੇ ਹੁੰਦੀ ਹੈ, ਠੀਕ ਹੈ ਜੀ। 1-2 ਮਿੰਟ ਆਪਾਂ ਹੋਰ ਭੁੰਨ ਲਿਆ ਸੀ ਮਸਾਲੇ ਨੂੰ। ਮਸਾਲਾ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਦੀ ਸ਼ਕਲ ਵੀ ਬਹੁਤ ਜ਼ਿਆਦਾ ਵਧੀਆ ਤੇ ਇਹ ਖਾਣ 'ਚ ਵੀ ਬਹੁਤ ਜ਼ਿਆਦਾ ਵਧੀਆ ਤੇ tasty sabji ਬਣ ਕੇ ਤਿਆਰ ਹੋ ਗਈ। ਛੋਲੇ ਮਸਾਲੇਦਾਰ ਬਣਾ ਕੇ ਤੁਸੀਂ ਘਰ ਦੇ ਵਿੱਚ ਜ਼ਰੂਰ ਤਿਆਰ ਕਰੋ ਇਸ ਤਰ੍ਹਾਂ। ਲਓ ਜੀ, ਮਸਾਲਾ ਬਣ ਕੇ ਆਪਣਾ ਬਿਲਕੁਲ ਤਿਆਰ ਆ ਤੇ ਬਹੁਤ ਵਧੀਆ। ਤੇ ਗੈਸ ਨੂੰ ਆਪਾਂ ਕਰਤਾ ਜਮਾਂ ਮੀਡੀਅਮ ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਹਰਾ ਧਨੀਆ। ਬਾਕੀ ਦਾ ਧਨੀਆ ਆਪਾਂ ਇਹਨੂੰ ਬਾਅਦ ਵਿੱਚ ਐਡ ਕਰਾਂਗੇ। ਥੋੜ੍ਹਾ ਜਿਹਾ ਆਪਾਂ ਜ਼ਰੂਰ ਮਸਾਲੇ ਦੇ ਵਿੱਚ ਇਹਨੂੰ ਭੁੰਨਾਂਗੇ ਤਾਂ ਕਿ ਆਪਣੀ ਸਬਜ਼ੀ ਦਾ ਟੇਸਟ ਵੱਧ ਤੋਂ ਵੱਧ ਬਣ ਕੇ ਆਵੇ। ਜਿਸ ਤਰ੍ਹਾਂ ਦੀ ਆਪਾਂ ਬਾਹਰੋਂ ਖਾਂਦੇ ਹਾਂ, ਉਸ ਤੋਂ ਵੀ ਜ਼ਿਆਦਾ ਵਧੀਆ ਆਪਾਂ ਘਰ ਦੇ ਵਿੱਚ ਫਰੈਸ਼ ਬਣਾ ਕੇ ਖਾ ਸਕਦੇ ਹਾਂ। ਲਓ ਜੀ, 1-2 ਮਿੰਟ ਆਪਾਂ ਇਹਨੂੰ ਹੋਰ ਭੁੰਨ ਲਿਆ। ਮਸਾਲੇ ਦੇ ਸਿਰ 'ਤੇ ਸਾਰੀ ਸਬਜ਼ੀ ਹੁੰਦੀ ਹੈ, ਠੀਕ ਹੈ ਜੀ। ਇਹਨੂੰ ਕੋਈ ਆਪਾਂ ਜ਼ਿਆਦਾ ਟਾਈਮ ਨਹੀਂ ਲਗਾਇਆ ਹੈਗਾ, ਬਹੁਤ ਥੋੜ੍ਹੇ ਟਾਈਮ ਦੇ ਵਿੱਚ ਆਪਣਾ ਬਹੁਤ ਵਧੀਆ ਮਸਾਲਾ ਤੇ ਮੀਡੀਅਮ ਗੈਸ 'ਤੇ ਬਣਾ ਕੇ ਆਪਾਂ ਤਿਆਰ ਕੀਤਾ। ਸਬਜ਼ੀ ਜਦੋਂ ਵੀ ਆਪਾਂ ਬਣਾਈਏ, ਪੂਰੀ ਰੀਝ ਨਾਲ ਬਣਾ ਕੇ ਤਿਆਰ ਕਰੋ ਤਾਂ ਕਿ ਖਾਣ ਵਾਲਾ ਵੀ ਖੁਸ਼ ਹੋ ਕੇ ਖਾਵੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹਨੂੰ ਬਣਾ ਕੇ ਖਾ ਸਕਦੇ ਹਾਂ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਬਣ ਕੇ ਤਿਆਰ ਆ ਤੇ ਹੁਣ ਆਪਾਂ ਇਹ 'ਚ ਸਾਰੇ ਛੋਲਿਆਂ ਨੂੰ ਐਡ ਕਰ ਦਾਂਗੇ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਸਾਰੇ ਛੋਲੇ ਨੂੰ ਆਪਾਂ ਕੁੱਕਰ ਚੋਂ ਕੱਢ ਕੇ ਕੜਾਹੀ ਦੇ ਵਿੱਚ ਐਡ ਕਰਤਾ ਹੈ ਤੇ ਇਹਦੇ ਵਿੱਚ ਜਿਹੜਾ ਆਪਾਂ ਪਾਣੀ ਦੀ ਬਚਤ ਹੋਈ ਸੀ, ਆਪਾਂ ਇਹਦੇ ਵਿੱਚ ਹੁਣ ਕੋਈ ਪਾਣੀ ਐਡ ਨਹੀਂ ਕੀਤਾ ਹਜੇ ਤੱਕ, ਕਿਉਂਕਿ ਜਿਹੜਾ ਆਪਣੇ ਛੋਲਿਆਂ 'ਚ ਹਲਕਾ ਜਿਹਾ ਪਾਣੀ ਸੀਗਾ, ਉਹੀ ਆਪਣੀ ਕੜਾਹੀ ਦੇ ਵਿੱਚ ਐਡ ਕਰਤਾ, ਕਿਉਂਕਿ ਜ਼ਰੂਰਤ ਤੋਂ ਜ਼ਿਆਦਾ ਜੇ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ, ਫਿਰ ਉਹ ਮਸਾਲੇ ਵਾਲੇ ਛੋਲੇ ਨਹੀਂ ਬਣਨੇ ਹੈਗੇ, ਉਹ ਬਿਲਕੁਲ ਆਪਣੇ ਤਰੀ ਵਾਂਗੂ ਗ੍ਰੇਵੀ ਵਾਲੇ ਬਣ ਕੇ ਤਿਆਰ ਹੋਣਗੇ, ਠੀਕ ਹੈ ਜੀ। ਲਓ ਜੀ, ਜੇ ਤੁਸੀਂ ਚਾਹੋ ਤਾਂ ਇਹਦੇ 'ਚ ਪਾਣੀ ਪਾ ਕੇ ਇਹਨੂੰ ਤਰੀ ਬਣਾ ਕੇ ਵੀ ਬਣਾ ਸਕਦੇ ਹੋ ਤੇ ਜੇ ਤੁਸੀਂ ਇਹਨੂੰ ਮੀਡੀਅਮ ਜਿਹੇ ਬਣਾ ਕੇ ਛੋਲਿਆਂ ਨੂੰ ਖਾਣਾ ਪਸੰਦ ਕਰੋਗੇ ਤਾਂ ਉਸ ਤਰੀਕੇ ਨਾਲ ਵੀ ਖਾ ਸਕਦੇ ਹੋ। ਆਪਾਂ ਹੁਣ ਟੋਟਲ ਇਹਦੇ ਵਿੱਚ ਦੋ ਕੜਛੀਆਂ ਪਾਣੀ ਦੀਆਂ ਪਾਤੀਆਂ, ਠੀਕ ਆ ਜੀ। ਤੁਸੀਂ ਦੇਖ ਸਕਦੇ ਹੋ, ਇਸ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਨਹੀਂ ਐਡ ਕਰਨਾ, ਕਿਉਂਕਿ ਆਪਾਂ ਇਹਨੂੰ ਜ਼ਿਆਦਾ ਸੁੱਕਾ ਵੀ ਨਹੀਂ ਕਰਨਾ ਹੈਗਾ ਤੇ ਨਾ ਹੀ ਜ਼ਿਆਦਾ ਤਰੀ ਵਾਲਾ। ਬਿਲਕੁਲ ਮੀਡੀਅਮ ਬਣਾ ਕੇ ਛੋਲੇ ਮਸਾਲੇ ਆਪਾਂ ਤਿਆਰ ਕਰਨੇ ਆ। ਤੇ 1-2 ਮਿੰਟ ਲਈ ਆਪਾਂ ਇਹਨੂੰ ਬਸ ਹੁਣ ਗੈਸ ਦੇ ਉੱਤੇ ਚੰਗੀ ਤਰ੍ਹਾਂ ਪਕਾਉਣਾ। ਉਸ ਤੋਂ ਬਾਅਦ ਆਪਾਂ ਇਹਨੂੰ ਬਿਲਕੁਲ ਵੀ ਪਕਾਉਣਾ ਨਹੀਂ ਹੈਗਾ।
ਤੇ ਲਾਸਟ ਤੇ ਪਾਵਾਂਗੇ ਆਪਾਂ ਇੱਕ ਚਮਚਾ ਭਰ ਕੇ ਦੇਸੀ ਘਿਓ ਦਾ, ਠੀਕ ਹੈ ਜੀ। ਜੇ ਤੁਹਾਡੇ ਕੋਲੇ ਕੋਈ ਮੱਖਣ ਆ, ਤੁਹਾਨੂੰ ਉਹ ਵਧੀਆ ਲੱਗਦਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਪਰ ਤੁਸੀਂ ਇਹਦੇ ਵਿੱਚ ਦੇਸੀ ਘਿਓ ਹੀ ਐਡ ਕਰਿਓ, ਠੀਕ ਹੈ ਜੀ। ਇਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਬਣ ਕੇ ਆਊਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਦੇਖਣ ਨੂੰ ਲੱਗ ਰਹੀ ਹੈ। ਤੇ ਹੁਣ ਲਾਸਟ ਤੇ ਪਾਵਾਂਗੇ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਖੂਬ ਸਾਰਾ ਹਰਾ ਧਨੀਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਇਹ 'ਚ ਪਹਿਲਾਂ ਵੀ ਐਡ ਕੀਤਾ ਸੀ ਤੇ ਹੁਣ ਬਾਅਦ ਵਿੱਚ ਵੀ ਇਹਨੂੰ ਐਡ ਕੀਤਾ। ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਇਸ ਚੀਜ਼ ਨੂੰ ਇਸ ਤਰ੍ਹਾਂ ਬਹੁਤ ਹੀ ਵਧੀਆ ਮਸਾਲੇਦਾਰ ਸਬਜ਼ੀ ਬਣਾ ਕੇ ਛੋਲਿਆਂ ਦੀ ਤਿਆਰ ਕਰੋ। ਤੁਹਾਡਾ ਪਰਿਵਾਰ ਖਾ ਕੇ ਬਹੁਤ ਜ਼ਿਆਦਾ ਖੁਸ਼ ਹੋਊਗਾ। ਤੁਸੀਂ ਬੱਚਿਆਂ ਨੂੰ ਖਵਾਓ, ਬਹੁਤ ਵਧੀਆ ਲੱਗਦੀ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਮਸਾਲਾ ਛੋਲੇ ਦੀ। ਇਸ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਖਵਾਓ, ਬਹੁਤ ਵਧੀਆ ਖਾਣਗੇ, ਬਹੁਤ ਖੁਸ਼ ਹੋ ਕੇ ਖਾਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਤੁਹਾਨੂੰ ਜੋ ਵੀ ਦਿਖਾਉਂਦੇ ਹਾਂ ਬਿਲਕੁਲ ਸਹੀ ਤੇ ਰੀਅਲ ਦਿਖਾਉਂਦੇ ਹਾਂ। ਤੁਸੀਂ ਇੱਕ ਵਾਰੀ ਸਾਡੇ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਓਕੇ ਜੀ, thank you, bye.